ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਸੰਬਰ ਦਾ ਮਹੀਨਾ ਜਿਹੜਾ ਆਪਣਾ, ਉਹ ਸ਼ਹੀਦੀਆਂ ਦਾ ਮਹੀਨਾ। ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਪਿਤਾ ਜੀ ਦਾ ਪਰਿਵਾਰ ਵਿਛੋੜਾ, ਸਾਹਿਬਜ਼ਾਦਿਆਂ ਦੀ ਸ਼ਹੀਦੀ, ਪਿਆਰੇ ਸਿੰਘਾਂ ਦੀਆਂ ਸ਼ਹੀਦੀਆਂ ਤੇ ਬਹੁਤ ਸਾਰਾ ਜਿਹੜਾ ਸਾਹਿਤ ਸੀ ਉਹ ਸਰਸਾ ਦੀ ਭੇਟ ਹੋ ਗਿਆ ਸੀ। ਇਸ ਮਹੀਨੇ ਮਤਲਬ ਆਪਣੇ ਪੰਥ ਦੇ ਲਈ ਚਲੋ ਮਹਾਰਾਜ ਸਾਹਿਬ ਨੇ ਜੋ ਵੀ ਹੋਇਆ, ਵਰਤਾਰੇ ਵਰਤੇ ਆ, ਉਹਨਾਂ ਦੀ ਮੌਜ ਵਿੱਚ ਹੀ ਆ। ਬਾਕੀ ਆਪਾਂ ਇਹਨਾਂ ਦਿਨਾਂ ਵਿੱਚ ਆ ਕੇ ਮਹਾਰਾਜ ਸਾਹਿਬ ਜੀ ਦੇ ਪਰਿਵਾਰ ਨੂੰ ਯਾਦ ਕਰਦੇ ਆ, ਘਰ ਦੇ ਵਿੱਚ ਕੋਈ ਖੁਸ਼ੀਆਂ ਨਹੀਂ ਮਨਾਉਂਦੇ। ਤੇ ਆਪਾਂ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਲੜੀ ਸ਼ੁਰੂ ਕਰਨੀ ਆ। ਇਹਦੇ ਵਿੱਚ ਵੀ ਆਪਾਂ ਅੱਧਾ ਘੰਟਾ ਜਿਹੜਾ ਮੂਲ ਮੰਤਰ ਸਾਹਿਬ ਤੇ ਇੱਕ ਪਾਠ ਸ੍ਰੀ ਜਪਜੀ ਸਾਹਿਬ ਜੀ ਤੇ 13 ਪਾਠ ਸ੍ਰੀ ਚੌਪਈ ਸਾਹਿਬ ਜੀ ਦੇ ਹਰ ਰੋਜ਼ ਕਰਨੇ ਆ, ਪੂਰਾ ਦਸੰਬਰ ਦਾ ਮਹੀਨਾ। ਤੇ ਜਾਂ ਆਪਾਂ ਮਤਲਬ ਲੋਹੜੀ ਦੇ ਨੇੜੇ ਜਾ ਕੇ ਭੋਗ ਪਾਵਾਂਗੇ, ਠੀਕ ਹੈ ਨਹੀਂ? ਪੂਰਾ ਦਸੰਬਰ ਦਾ ਮਹੀਨਾ ਆਪਾਂ ਇਹ ਲੜੀ ਚਾਲੂ ਰੱਖਣੀ। ਆਪਾਂ ਥੋੜੇ ਥੋੜੇ ਦਿਨਾਂ ਬਾਅਦ ਇਸ ਲੜੀ ਬਾਰੇ ਵੀਡੀਓ ਵੀ ਪਾਇਆ ਕਰਾਂਗੇ। ਸੰਗਤ ਜੀ, ਹੋਰ ਕੁਝ ਨਹੀਂ ਹੁੰਦਾ, ਜਿਹੜਾ ਮਿੱਥ ਕੇ ਨੇਮ ਕਰਨਾ ਨਾ, ਬਹਾਨੇ ਦੇ ਨਾਲ ਇੱਕ ਨਾਮ ਸਿਮਰਨ ਜਪਿਆ ਜਾਂਦਾ ਹੁੰਦਾ। ਊਂ ਕਈ ਵਾਰ ਆਪਾਂ ਕਲਯੁਗ ਦੇ ਵਿੱਚ ਇੱਧਰ ਉੱਧਰ ਕੰਮਾਂ ਕਾਰਾਂ ਦੇ ਵਿੱਚ ਤੁਰੇ ਫਿਰਦੇ ਆ, ਜਦੋਂ ਆਪਾਂ ਐ ਇੱਕ ਬੰਦਸ਼ ਦੇ ਵਿੱਚ ਹੋ ਜਾਂਦੇ ਆ ਵੀ ਆਪਾਂ ਇੱਕ ਮਹੀਨਾ ਇੰਨਾ ਨਾਮ ਸਿਮਰਨ ਜਪਣਾ ਹੀ ਜਪਣਾ, ਫੇਰ ਚਾਹੇ ਕੁਝ ਵੀ ਹੋਵੇ ਆਪਾਂ ਉਹ ਪੂਰਾ ਕਰਦੇ ਆ। ਕਈ ਵਾਰ ਉਦਾਂ ਬੰਦਾ ਜਿਹੜਾ ਮਨ ਆ ਨਾ ਬੰਦੇ ਦਾ, ਇਹ ਬਹੁਤ ਭੈੜੀ ਚੀਜ਼ ਆ, ਇਹ ਕਲਯੁਗ ਦੇ ਵਿੱਚ ਨਾਮ ਸਿਮਰਨ ਨਹੀਂ ਜਪਣ ਦਿੰਦਾ। ਕੰਮਾਂ ਕਾਰਾਂ ਤੇ ਹੋਈਏ, ਕਿਤੇ ਵੀ ਹੋਈਏ, ਰਸਤੇ 'ਚ ਹੋਈਏ, ਅੱਗੇ ਵਾਂਗੂ ਆਪਾਂ ਪੂਰੇ 24 ਘੰਟਿਆਂ ਦੇ ਵਿੱਚ ਜਿਹੜਾ ਇਹ ਨੇਮ ਆ 1 ਦਸੰਬਰ ਤੋਂ ਪੂਰਾ ਕਰਨਾ। ਤੇ ਸਾਰੀਆਂ ਸੰਗਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਣੇ ਦਸ਼ਮੇਸ਼ ਪਿਤਾ ਜੀ ਦੇ ਪੂਰੇ ਪਰਿਵਾਰ ਨੂੰ। ਆਪਾਂ ਵੀ ਪਿਤਾ ਜੀ ਦੇ ਬੱਚੇ ਆ ਤੇ ਪੰਥ ਖਾਲਸੇ ਦੀ ਚੜ੍ਹਦੀ ਕਲਾ ਲਈ ਤੇ ਆਪਾਂ ਇਹ ਲੜੀ ਸ਼ੁਰੂ ਕਰਨੀ। ਅੱਧਾ ਘੰਟਾ ਜੀ ਮੂਲ ਮੰਤਰ ਸਾਹਿਬ, 10 ਪਾਠ। ਚੱਲ ਕੱਟ।